ਘਾੜੂ ਵਾਲਿਆਂ ਨੇ ਝੂਠ ਬੋਲ ਕੇ ਪੰਜਾਬੀਆਂ ਨਾਲ ਧੋਖਾ ਕਰਕੇ ਸਰਕਾਰ ਬਣਾ ਲਈ ਜਿਹੜਾ ਸਭ ਤੋਂ ਨਿਕੰਮਾ ਬੰਦਾ ਹਲਕੇ ਸੀ ਉਹਨੂੰ ਐਮਐਲਏ ਬਣਾਤਾ ਹੁਣ ਜਿੰਨੇ ਐਮਐਲਏ ਸਾਰੇ ਮਲੰਗ ਸਾਰਿਆਂ ਦਾ ਨਿਸ਼ਾਨਾ ਇੱਕੋ ਹੀ ਕ ਹੈ ਕਿਆ ਖੀਰਲੀ ਬੜੀ ਐ ਜਿੰਨਾ ਦੋਨੋਂ ਹੱਥਾਂ ਨਾਲ ਲੁੱਟ ਲਈਏ ਉਹ ਲੁੱਟਣ ਤੇ ਲੱਗੇ ਆ ਅੱਜ ਨਸ਼ਾ ਇੰਨਾ ਵਧ ਗਿਆ ਕਿਉਂਕਿ ਨਸ਼ਾ ਵੇਚਣ ਵਾਲਿਆਂ ਨਾਲ ਆ ਝਾੜੂ ਵਾਲੇ ਦੇ ਐਮਐਲਏ ਨੇ ਮਹੀਨਾ ਬੱਲ ਲਿਆ ਤੇ ਪੁਲਿਸ ਨੂੰ ਕਹਿਦਾ ਇਹਨਾਂ ਨੂੰ ਹੱਥ ਨਹੀਂ ਲਾਉਣਾ ਆਪਾਂ ਸਾਰਾ ਕੁਝ ਦੇਖ ਲਿਆ ਕਾਂਗਰਸੀਆਂ ਦੇ ਝੂਠੇ ਸੋਹਾਂ ਵੀ ਦੇਖ ਲੀਆਂ ਉਹਨਾਂ ਦੇ ਲਾਰੇ ਵੀ ਦੇਖ ਲਏ ਝਾੜੂ ਵਾਲੇ ਦਾ ਆ ਜਿਹੜਾ ਗੰਦ ਪਾਇਆ ਉਹ ਵੀ ਦੇਖ ਲਿਆ ਤੇ ਤੁਸੀਂ ਦੇਂਦੇ ਹੋ ਜੋ ਰਾਜ ਕਾਲੀ ਦਲ ਦੇ ਬਾਦਲ ਸਾਹਿਬ ਬਾਪੂ ਬਾਦਲ ਦਾ ਰਾਜ ਸੀ ਕਿਵੇਂ ਉਹ ਥੋੜਾ ਰਾਤ ਸੀ ਗਰੀਬ ਦਾ ਕਿਸਾਨ ਦਾ ਥੋੜੇ ਪਿੰਡਾਂ ਦਾ ਰਾਤ ਸੀ ਜਦੋਂ ਦੀ ਯਾਤਰਾ ਸ਼ੁਰੂ ਹੋਈ ਹੈ ਮੈਂ ਦੇਖਿਆ ਪੰਜਾਬੀਆਂ ਵਿੱਚ ਆ ਝਾੜੂ ਵਾਲਿਆਂ ਦੇ ਖਿਲਾਫ ਗੁੱਸਾ ਵਧੀ ਜਾਂਦਾ ਹਰ ਰੋਜ਼ ਝਾੜੂ ਵਾਲਿਆਂ ਨੇ ਝੂਠ ਬੋਲ ਕੇ ਡਰਾਮੇ ਕਰਕੇ ਪੰਜਾਬੀਆਂ ਨਾਲ ਧੋਖਾ ਕਰਕੇ ਸਰਕਾਰ ਬਣਾ ਲਈ ਮੈਂ ਦੇਖਿਆ ਮੈਂ ਨੌਨੀ ਜੀ ਨਾਲ ਗੱਲ ਵੀ ਕਰ ਰਿਹਾ ਸੀ ਜਿਹੜਾ ਸਭ ਤੋਂ ਨਿਕੰਮਾ ਬੰਦਾ ਹਲਕੇ ਸੀ ਉਹਨੂੰ ਐਮਐਲਏ ਬਣਾਤਾ ਤੁਸੀਂ ਸਾਰੇ ਜਾਣਦੇ ਹੋ ਹੁਣ ਜਿੰਨੇ ਐਮਐਲਏ ਸਾਰੇ ਮਲੰਗ ਸਾਰਿਆਂ ਦਾ ਨਿਸ਼ਾਨਾ ਇੱਕੋ ਇੱਕ ਹੈ ਕਿਆ ਖੀਰਲੀ ਬੜੀ ਐ ਜਿੰਨਾ ਦੋਨੋਂ ਹੱਥਾਂ ਨਾਲ ਉਹ ਲੁੱਟਣ ਤੇ ਲੱਗੇ ਆ ਅੱਜ ਨਸ਼ਾ ਇੰਨਾ ਵੱਧ ਗਿਆ ਕਿਉਂਕਿ ਨਸ਼ਾ ਵੇਚਣ ਵਾਲਿਆਂ ਨਾਲ ਆ ਝਾੜੂ ਵਾਲਿਆਂ ਦੇ ਐਮਐਲ ਨੇ ਮਹੀਨਾ ਬੱਲ ਲਿਆ ਤੇ ਪੁਲਿਸ ਨੂੰ ਕਹਿਦਾ ਇਹਨਾਂ ਨੂੰ ਹੱਥ ਨਹੀਂ ਲਾਉਣਾ ਅੱਜ ਪੰਜਾਬ ਨੂੰ ਬਚਾਉਣ ਦੀ ਕੋਈ ਲੋੜ ਹੈ ਕਿਉਂਕਿ ਅੱਜ ਪੰਜਾਬ ਵਿੱਚ ਕਾਨੂੰਨ ਨਾਂ ਦੀ ਕੋਈ ਚੀਜ਼ ਨਹੀਂ ਅੱਜ ਗੈਂਗਸਟਰ ਰਾਜ ਕਰ ਰਹੇ ਆ ਗੁੰਡਾ ਕਰਦੀ ਦਾ ਰਾਜ ਹੈ ਲੈਂਦਾ ਬੈਂਕ ਲੁੱਟੇ ਜਾਂਦੇ ਆ ਕਤਲੁੱਟੇ ਜਾਂ ਹੋ ਰਿਹਾ ਦੂਜੀ ਗੱਲ ਜਿੰਨੇ ਸ਼ਹਿਰਾਂ ਦੇ ਵਪਾਰੀ ਆ ਡਾਕਟਰ ਆ ਸਾਰਿਆਂ ਤੋਂ ਫਰੋਤੀਆਂ ਲਈ ਜਾ ਰਹੀਆਂ ਅੱਧੇ ਲੋਕ ਤਾਂ ਪੰਜਾਬ ਤੋਂ ਬਿਮਾਰੀ ਛੱਡ ਕੇ ਦੂਜੇ ਸੂਬਿਆਂ ਜਾਣ ਲੱਗੇ ਜੋ ਕੋਸ਼ਾਪਕ ਬਣਾਇਆ ਸੀ ਟਿੰਕਾ-ਤਿੰਕਾ ਇਕੱਠਾ ਕਰਕੇ ਕਾਲੀਦਲ ਨੇ ਪੰਜਾਬ ਨੂੰ ਖੜਾ ਕੀਤਾ ਜੋ ਵੀ ਕੁਝ ਤੁਸੀਂ ਦੇਖ ਰਹੇ ਹੋ ਭਾਵੇਂ ਸਰਕਾਰਾਂ ਭਾਵੇਂ ਟਿਊਬਲ ਕਨੈਕਸ਼ਨ ਹੈ ਭਾਵੇਂ ਟਿਊਬਲਾਂ ਦੀ ਮੁਫਤ ਬਿਜਲੀ ਹੈ ਭਾਵੇਂ ਛਗਣਾ ਹੈ ਭਾਵੇਂ ਆਟਾ ਦਾਲ ਦੀ ਸਕੀਮ ਹੈ ਭਾਵੇਂ ਅਸੀਂ ਬੱਚਿਆਂ ਨੂੰ ਸਕਾਲਰਸ਼ਿਪ ਹੈ ਭਾਵੇਂ ਦਾਣਾ ਮੰਡੀਆਂ ਹੈ ਭਾਵੇਂ ਨਹਿਰਾਂ ਕੱਸੀਆਂ ਆ ਤੁਹਾਡੀ ਆਪਣੀ ਪਾਰਟੀ ਸ਼੍ਰੋਮਣੀ ਕਾਲੀ ਦਲ ਨੇ ਬਣਾਇਆ ਸ਼੍ਰੋਮਣੀ ਕਾਲੀ ਦਲ ਖੇਤਰੀ ਪਾਰਟੀ ਹੈ ਪੰਜਾਬ ਦੀ ਪਾਰਟੀ ਹੈ ਕੌਮ ਦੀ ਫੌਜ ਹੈ ਪੰਜਾਬ ਦੀ ਫੌਜ ਹੈ ਜਿਹੜੇ ਮੁਲਕਾਂ ਦੀ ਫੌਜ ਤਕੜੀ ਹੈ ਫੌਜ ਮੁਲਕਤਰ ਫਟਿਆ ਕੋਈ ਆਖ ਨਹੀਂ ਚ ਚਖ ਸਕਦਾ ਪਰ ਖਾਲਸਾ ਜੀ ਦੁੱਖ ਹੁੰਦਾ ਜਦੋਂ ਆਪਣੇ ਲੋਕਾਂ ਨੇ ਆਪਣੀ ਫੌਜ ਹੀ ਕਮਜ਼ੋਰ ਕਰ ਦਿੱਤੀ ਉਹਦਾ ਨਤੀਜਾ ਕੀ ਹੋਇਆ ਹਜ਼ੂਰ ਸਾਹਿਬ ਦੇ ਤਖਤ ਤੇ ਦਿੱਲੀ ਵਾਲੀ ਪਾਰਟੀ ਨੇ ਕਬਜ਼ਾ ਕਰ ਲਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜਤੀ ਕੀ ਕਰਦੋਰਾ ਪ੍ਰਬੰਧ ਕਮੇਟੀ ਚ ਉਹ ਕਾਬਜ ਹੋ ਗਏ ਤੇ ਹੌਲੀ ਹੌਲੀ ਤੁਹਾਡੇ ਚਾਰੇ ਤਰਫ ਤੁਹਾਡੇ ਕਬਜ਼ਾ ਕਰ ਲੈਣਗੇ ਦੇਖੋ ਤੁਹਾਡੀ ਪਾਰਟੀ ਲੜਨ ਵਾਲੀ ਪਾਰਟੀ ਆ ਕਾਲੀ ਦਲ ਮੇਰੀ ਪਾਰਟੀ ਨਹੀਂ ਹੈ ਤੁਹਾਡੀ ਪਾਰਟੀ ਹੈ ਤੁਹਾਡੇ ਬਜ਼ੁਰਗਾਂ ਦੀ ਪਾਰਟੀ ਹੈ ਜੇ ਮੈਂ ਤੁਹਾਨੂੰ ਸਹੀ ਦੱਸਦਾ ਜੇ ਸ਼੍ਰੋਮਣੀ ਕਾਲੀ ਦਲ ਤਕੜਾ ਹੈ ਤੇ ਖਾਲਸਾ ਪੰਥ ਤਕੜਾ ਹੈ ਐਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਹੱਥ ਜੋੜ ਕੇ ਪੰਜਾਬ ਨੂੰ ਬਚਾਈਏ ਖਾਲਸਾ ਪੰਥ ਨੂੰ ਬਚਾਈਏ ਪੰਜਾਬ ਨੂੰ ਬਚਾਈਏ ਪੰਜਾਬ ਦੇ ਲੋਕਾਂ ਨੂੰ ਬਚਾਈਏ ਤੇ بچਾ ਸਕਦਾ ਆਪਣੀ ਖੇਤਰੀ ਪਾਰਟੀ ਆਪਾਂ ਸਾਰਾ ਕੁਝ ਦੇਖ ਲਿਆ ਕਾਂਗਰਸੀਆਂ ਦੇ ਝੂਠੇ ਸੋਹਾਂ ਵੀ ਦੇਖ ਲਿਆ ਉਹਨਾਂ ਦੇ ਲਾਰੇ ਵੀ ਦੇਖ ਲਏ ਝਾੜੂ ਵਾਲਿਆਂ ਦਾ ਆ ਜਿਹੜਾ ਗੰਦ ਪਾਇਆ ਉਹ ਵੀ ਦੇਖ ਲਿਆ ਤੇ ਤੁਸੀਂ ਦੇਣਿਓ ਜੋ ਰਾਜ ਕਾਲੀ ਦਲ ਦੇ ਬਾਦਲ ਸਾਹਿਬ ਬਾਪੂ ਬਾਦਲ ਨਰਾਸੀ ਜਿਵੇਂ ਉਹ ਥੋੜਾ ਰਾਜ ਸੀ ਗਰੀਬ ਦਾ ਕਿਸਾਨ ਦਾ ਥੋੜੇ ਪਿੰਡਾਂ ਵਾਲਾ ਦਾ ਰਾਜ ਸੀ ਐਸ ਕਰਕੇ ਹੁਣ ਆਪਾਂ ਕਿਵੇਂ ਹੁਣ ਪਾਰਲੀਮੈਂਟ ਦੇ ਇਲੈਕਸ਼ਨ ਆਏ ਐ ਦਿਖਾ ਦਿਓ ਕਿ ਤੁਹਾਡੀ ਫੌਜ ਸਭ ਤੋਂ ਤਕੜੀ ਹੈ ਇੱਕ ਪਾਸੇ ਸਾਰੇ ਦਿੱਲੀ ਦੀਆਂ ਪਾਰਟੀਆਂ ਇੱਕ ਪਾਸੇ ਤੁਹਾਡੀ ਫੌਜ ਹੈ ਐਸ ਕਰਕੇ ਤੁਸੀਂ ਲੜਾਈ ਲੜਨੀ ਹੈ ਆ ਆਪਣੀ ਵਕਾਰ ਦਾ ਸਵਾਲ ਆ ਪੰਜਾਬੀਆਂ ਦੇ ਵਕਾਰ ਦਾ ਸਵਾਲ ਹੈ ਇਕੱਠੇ ਹੋ ਕੇ ਇੱਕ ਝੰਡਾ ਥੱਲੇ ਕੱਢੋਗੇ ਜਿਵੇਂ 92 ਸੀਟਾਂ ਜਿਤਾਈਆਂ ਝਾੜੂ ਵਾਲਿਆਂ ਨੂੰ ਪਹਿਲੇ ਤਾਂ ਇਹਨਾਂ ਦੀਆਂ ਜਮਾਨਤਾਂ ਜਬਤ ਕਰਾਓ ਅਫਸਰਿਆਂ ਦੂਜੀ ਗੱਲ ਨਾਲ ਦੇ ਨਾਲ ਹੀ ਕਾਂਗਰਸ ਪਾਰਟੀ ਦੀਆਂ ਜਮਾਨਤਾਂ ਤੇ 13 ਦੀਆਂ 13 ਸੀਟਾਂ ਤੇ ਸ਼੍ਰੋਮਣੀ ਅਕਾਲੀ ਦਲ ਦਾ ਝੰਡਾ ਚੁਲਣਾ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ